ਪਹਾੜੀ ਇਲਾਕਿਆਂ ਵਿੱਚ ਜਿੱਥੇ ਬਰਸਾਤਾਂ ਦਾ ਕਹਿਰ ਲਗਾਤਾਰ ਜਾਰੀ ਹੈ, ਉਸੇ ਤਹਿਤ ਪੰਜਾਬ ਵਿੱਚ ਵੀ ਲਗਾਤਾਰ ਜਿਹੜੀ ਹੋ ਰਹੀ ਬਰਸਾਤ ਦੇ ਕਰਕੇ ਜਿਹੜੇ ਪਾਣੀ ਹੈ, ਪਾਣੀ ਦਾ ਪੱਧਰ ਹੈ, ਕਾਫੀ ਜ਼ਿਆਦਾ ਵੱਧ ਚੁੱਕਾ ਹੈ। ਬਿਆਸ ਦਰਿਆ ਦੀ ਜੇ ਅਸੀਂ ਗੱਲ ਕਰੀਏ ਤਾਂ ਤੁਸੀਂ ਵੇਖ ਸਕਦੇ ਜੇ ਪਾਣੀ ਦਾ ਪੱਧਰ ਕਿਸ ਤਰ੍ਹਾਂ, ਕਿਸ ਹੱਦ ਤੱਕ ਵੱਧ ਚੁੱਕਾ ਹੈ। ਔਰ ਨਹਿਰੀ ਵਿਭਾਗ ਦੀ ਜੇ ਗੱਲ ਕਰੀਏ, ਉਹਨਾਂ ਨੂੰ ਦੱਸਣ ਦਾ 2.5 ਲੱਖ ਤੋਂ ਉੱਪਰ, 2,60,000 ਤੋਂ ਉੱਪਰ ਜਿਹੜਾ ਕਿਊਸਿਕ ਪਾਣੀ ਜਿਹੜਾ ਵਾ ਉਹ ਡਾਊਨ ਸਟ੍ਰੀਮ ਨੂੰ ਛੱਡਿਆ ਜਾ ਚੁੱਕਾ ਹੈ। ਔਰ ਅੱਜ ਅਸੀਂ ਇੱਥੇ ਹਰੀਕੇ ਵਿਖੇ ਮੌਜੂਦ ਹਾਂ, ਜਿੱਥੇ ਕਿ ਪਿੰਡ ਸਭਰਾ ਦੇ ਨਜ਼ਦੀਕ ਪਿੰਡ ਵਾਸੀਆਂ ਤੇ ਵੱਖ-ਵੱਖ ਜਿਹੜੀਆਂ ਧਾਰਮਿਕ ਸੰਸਥਾਵਾਂ ਉਹਨਾਂ ਵੱਲੋਂ ਸਹਿਯੋਗ ਦੇ ਨਾਲ ਜਿਹੜੇ ਕਿ ਬੰਨ੍ਹ ਜਿਹੜੇ ਉਹਨੂੰ ਬੰਨ੍ਹਣ ਦਾ ਕੰਮ ਲਗਾਤਾਰ ਜਾਰੀ ਰੱਖਿਆ ਜਾ ਰਿਹਾ। ਔਰ ਇਸ ਦੌਰਾਨ ਅੱਜ ਇੱਥੇ ਮੌਕਾ ਵੇਖਣ ਲਈ ਜਿਹੜੇ ਪੰਜਾਬ ਪ੍ਰਧਾਨ ਔਰ ਕੈਬਨਿਟ ਮੰਤਰੀ ਅਮਨ ਅਰੋੜਾ ਤੋਂ ਇਲਾਵਾ ਹਰਭਜਨ ਸਿੰਘ ਈਟੀਓ ਔਰ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਸਮੇਤ ਹੋਰ ਜਿਹੜੀਆਂ ਕਿ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪੁੱਜੇ ਹਨ। ਔਰ ਇਸ ਦੌਰਾਨ ਉਹਨਾਂ ਵੱਲੋਂ ਜਿਹੜਾ ਕਿ ਮੌਕੇ ਦਾ ਜਾਇਜ਼ਾ ਲਿਆ ਜਾ ਰਿਹਾ ਔਰ ਇਸ ਦੌਰਾਨ ਜਿਹੜਾ ਕਿ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜਾ ਰਿਹਾ ਕਿਸਾਨਾਂ ਨੂੰ ਕਿ ਜਿਹੜੀ ਹਜ਼ਾਰਾਂ ਏਕੜ ਦੀ ਫਸਲ ਤਬਾਹ ਹੋਈ ਹੈ, ਉਸ ਦਾ ਜਿਹੜਾ ਉਹਨਾਂ ਨੂੰ ਬਣਦਾ ਮੁਆਵਜ਼ਾ ਜ਼ਰੂਰ ਦਿੱਤਾ ਜਾਵੇਗਾ। ਰਮਨ ਚਾਵਲਾ, jagbani ਟੀਵੀ, ਤਰਨਤਾਰਨ।
ਆਪਾਂ ਸਾਰੇ ਜਾਣੇ ਮਿਲ ਕੇ।
ਮੰਤਰੀ ਤੁਸੀਂ ਜੇ, ਮੇਰਾ ਤੇ ਫਰਜ਼ ਹੈ, ਮੈਂ ਤੇ ਫਰਜ਼ ਹੀ ਨਿਭਾਈ ਜਾਂਦਾ।
ਇਹੋ ਜਿਹੇ ਦੁੱਖ ਸੁੱਖ ਚ ਨਾਲ ਖੜਾਂਗੇ, ਹੋਰ ਕਦੋਂ ਬੰਦਾ ਖੜਦਾ ਹੈ?
ਲੋਕਾਂ ਦੀਆਂ ਖਰਾਬ ਹੋਈਆਂ 88 ਤੋਂ, ਜੋ ਜ਼ਮੀਨ ਲੋਕਾਂ ਦੀ ਖਰਾਬ ਹੋ ਗਈ, ਬੇਘਰ ਹੋ ਗਏ, ਜ਼ਿਆਦਾ ਦੁੱਧ ਤੇ ਚੱਲਦਾ ਤੇ ਦੁੱਧ ਵਾਲੇ ਵੀ ਅੱਜ ਕੱਲ੍ਹ ਆ ਕੇ ਪੱਠੇ ਪੁੱਠੇ ਸਾਡੇ ਕੋਲ ਤੇ ਆਉਣ ਵਾਲੇ ਸਮੇਂ 'ਚ ਐਸੀ ਦਿੱਕਤ ਨਾ ਰਵੇ ਵੀ ਮਤਲਬ ਨੋਕਾਂ ਪੱਕੀਆਂ ਹੋ ਜਾਣ, ਜਿਹੜੇ ਮਤਲਬ ਬੰਨ੍ਹ ਦੇ ਨਾਲ ਜਿਹੜੀ ਕੰਧ ਉਹ ਵੀ ਪੱਕੀ ਹੋ ਜੇ।
ਠੀਕ ਹੈ।
ਅਸੀਂ ਕੰਧ ਦੀ ਵੀ ਮੰਗ ਕਰਦੇ ਹਾਂ ਤੇ ਨਾਲ ਜਿਹੜੀਆਂ ਨੋਕਾਂ ਵੀ ਪੱਕੀਆਂ।
ਇਹ ਮੰਤਰੀ ਸਾਹਿਬ ਇਹੋ ਗੱਲ ਕਰਦੇ ਵੀ ਆ ਜਿਹੜੀ ਪੱਥਰ ਦੀ ਨੋਚ ਬਣ ਜੇ, ਗਾਂਹ ਵੀ ਬਣ ਜਾਣ, ਵੀ ਜਿਹੜੀ ਇੰਨੀ ਢਾਹ ਲੱਗਦੀ ਐ ਐਨੂੰ ਐਨੂੰ ਨਾ ਲੱਗੇ, ਪਾਣੀ ਆਪੇ ਵਿੱਚ ਰੋਕ ਕੇ ਜਾਵੇ, ਇੰਨਾ ਨੁਕਸਾਨ ਨਾ ਹੋਵੇ।
ਆਓ, ਜਦੋਂ ਇਹ ਹੋਇਆ ਹੋਊਗਾ ਤਾਂ ਫਿਰ ਜਿਹੜੇ ਆਪਣਾ ਇੱਕਦਮ ਧੱਕ ਪੈਂਦੀ ਹੈ ਪਾਣੀ ਦੀ, ਉਹ ਨਹੀਂ ਪਊਗੀ।
ਉਹ ਨਹੀਂ ਪਊਗੀ, ਇੱਕ ਬੰਨ੍ਹ ਨਹੀਂ ਟੁੱਟੂਗਾ, ਇੱਕ ਆਹ ਜਿਹੜੀ ਵਿੱਚ ਜ਼ਮੀਨ ਇਹ ਬਚੂਗੀ, ਪਾਣੀ ਆਪੇ ਪਰਾਂ ਨੂੰ ਹੋ ਕੇ ਤੁਰੇਗਾ।
ਚੱਲ ਵੀ ਤੁਰਿਆ।
ਹਾਂਜੀ।
ਪਹਾੜੀ ਇਲਾਕਿਆਂ ਵਿੱਚ ਜਿੱਥੇ ਬਰਸਾਤਾਂ ਦਾ ਕਹਿਰ ਲਗਾਤਾਰ ਜਾਰੀ ਹੈ, ਉਸੇ ਤਹਿਤ ਪੰਜਾਬ ਵਿੱਚ ਵੀ ਲਗਾਤਾਰ ਜਿਹੜੀ ਹੋ ਰਹੀ ਬਰਸਾਤ ਦੇ ਕਰਕੇ ਜਿਹੜੇ ਪਾਣੀ ਹੈ, ਪਾਣੀ ਦਾ ਪੱਧਰ ਹੈ, ਕਾਫੀ ਜ਼ਿਆਦਾ ਵੱਧ ਚੁੱਕਾ ਹੈ। ਬਿਆਸ ਦਰਿਆ ਦੀ ਜੇ ਅਸੀਂ ਗੱਲ ਕਰੀਏ ਤਾਂ ਤੁਸੀਂ ਵੇਖ ਸਕਦੇ ਜੇ ਪਾਣੀ ਦਾ ਪੱਧਰ ਕਿਸ ਤਰ੍ਹਾਂ, ਕਿਸ ਹੱਦ ਤੱਕ ਵੱਧ ਚੁੱਕਾ ਹੈ। ਔਰ ਨਹਿਰੀ ਵਿਭਾਗ ਦੀ ਜੇ ਗੱਲ ਕਰੀਏ, ਉਹਨਾਂ ਨੂੰ ਦੱਸਣ ਦਾ 2.5 ਲੱਖ ਤੋਂ ਉੱਪਰ, 2,60,000 ਤੋਂ ਉੱਪਰ ਜਿਹੜਾ ਕਿਊਸਿਕ ਪਾਣੀ ਜਿਹੜਾ ਵਾ ਉਹ ਡਾਊਨ ਸਟ੍ਰੀਮ ਨੂੰ ਛੱਡਿਆ ਜਾ ਚੁੱਕਾ ਹੈ। ਔਰ ਅੱਜ ਅਸੀਂ ਇੱਥੇ ਹਰੀਕੇ ਵਿਖੇ ਮੌਜੂਦ ਹਾਂ, ਜਿੱਥੇ ਕਿ ਪਿੰਡ ਸਭਰਾ ਦੇ ਨਜ਼ਦੀਕ ਪਿੰਡ ਵਾਸੀਆਂ ਤੇ ਵੱਖ-ਵੱਖ ਜਿਹੜੀਆਂ ਧਾਰਮਿਕ ਸੰਸਥਾਵਾਂ ਉਹਨਾਂ ਵੱਲੋਂ ਸਹਿਯੋਗ ਦੇ ਨਾਲ ਜਿਹੜੇ ਕਿ ਬੰਨ੍ਹ ਜਿਹੜੇ ਉਹਨੂੰ ਬੰਨ੍ਹਣ ਦਾ ਕੰਮ ਲਗਾਤਾਰ ਜਾਰੀ ਰੱਖਿਆ ਜਾ ਰਿਹਾ। ਔਰ ਇਸ ਦੌਰਾਨ ਅੱਜ ਇੱਥੇ ਮੌਕਾ ਵੇਖਣ ਲਈ ਜਿਹੜੇ ਪੰਜਾਬ ਪ੍ਰਧਾਨ ਔਰ ਕੈਬਨਿਟ ਮੰਤਰੀ ਅਮਨ ਅਰੋੜਾ ਤੋਂ ਇਲਾਵਾ ਹਰਭਜਨ ਸਿੰਘ ਈਟੀਓ ਔਰ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਸਮੇਤ ਹੋਰ ਜਿਹੜੀਆਂ ਕਿ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪੁੱਜੇ ਹਨ। ਔਰ ਇਸ ਦੌਰਾਨ ਉਹਨਾਂ ਵੱਲੋਂ ਜਿਹੜਾ ਕਿ ਮੌਕੇ ਦਾ ਜਾਇਜ਼ਾ ਲਿਆ ਜਾ ਰਿਹਾ ਔਰ ਇਸ ਦੌਰਾਨ ਜਿਹੜਾ ਕਿ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜਾ ਰਿਹਾ ਕਿਸਾਨਾਂ ਨੂੰ ਕਿ ਜਿਹੜੀ ਹਜ਼ਾਰਾਂ ਏਕੜ ਦੀ ਫਸਲ ਤਬਾਹ ਹੋਈ ਹੈ, ਉਸ ਦਾ ਜਿਹੜਾ ਉਹਨਾਂ ਨੂੰ ਬਣਦਾ ਮੁਆਵਜ਼ਾ ਜ਼ਰੂਰ ਦਿੱਤਾ ਜਾਵੇਗਾ। ਰਮਨ ਚਾਵਲਾ, jagbani ਟੀਵੀ, ਤਰਨਤਾਰਨ।
ਆਪਾਂ ਸਾਰੇ ਜਾਣੇ ਮਿਲ ਕੇ।
ਮੰਤਰੀ ਤੁਸੀਂ ਜੇ, ਮੇਰਾ ਤੇ ਫਰਜ਼ ਹੈ, ਮੈਂ ਤੇ ਫਰਜ਼ ਹੀ ਨਿਭਾਈ ਜਾਂਦਾ।
ਤੇ ਜਿਹੜਾ ਬੱਚਾ ਗਏ ਆ।
ਇਹਦੇ ਨਾਲ ਇਹਨਾਂ ਨੇ ਰਾਹ ਦੇ ਵਿੱਚ
ਇਹੋ ਜਿਹੇ ਦੁੱਖ ਸੁੱਖ ਚ ਇੱਕ ਦੂਜੇ ਨਾਲ ਖੜਾਂਗੇ, ਹੋਰ ਕਦੋਂ ਬੰਦਾ ਖੜਦਾ ਹੈ?
ਲੋਕਾਂ ਦੀਆਂ ਖਰਾਬ ਹੋਈਆਂ 88 ਤੋਂ, ਜੇ ਉਹ ਜ਼ਮੀਨ ਲੋਕਾਂ ਦੀ ਖਰਾਬ ਹੋ ਗਈ, ਬੇਘਰ ਹੋ ਗਏ, ਨਜ਼ਾਰਾ ਦੁੱਧ ਤੇ ਚੱਲਦਾ ਤੇ ਦੁੱਧ ਵਾਲੇ ਵੀ ਅੱਜ ਕੱਲ੍ਹ ਆ ਕੇ ਪੱਠੇ ਪੁੱਠੇ ਸਾਡੇ ਕੋਲ ਜਾਂਦੇ।
ਠੀਕ ਹੈ।
ਤੇ ਆਉਣ ਵਾਲੇ ਸਮੇਂ 'ਚ ਐਸੀ ਦਿੱਕਤ ਨਾ ਰਵੇ ਵੀ ਮਤਲਬ ਨੋਕਾਂ ਪੱਕੀਆਂ ਹੋ ਜਾਣ, ਜਿਹੜੇ ਮਤਲਬ ਬੰਨ੍ਹ ਦੇ ਨਾਲ ਜਿਹੜੀ ਕੰਧ ਉਹ ਵੀ ਪੱਕੀ ਹੋ ਜੇ। ਅਸੀਂ ਕੰਧ ਦੀ ਵੀ ਮੰਗ ਕਰਦੇ ਹਾਂ ਤੇ ਨਾਲ ਜਿਹੜੇ ਨੋਕਾਂ ਵੀ ਪੱਕੀਆਂ।
ਹੈ
ਇਹ ਮੰਤਰੀ ਸਾਹਿਬ ਇਹੋ ਗੱਲ ਕਰਦੇ ਵੀ ਆ ਜਿਹੜੀ ਪੱਥਰ ਦੀ ਨੋਚ ਬਣ ਜੇ, ਗਾਂਹ ਵੀ ਬਣ ਜਾਣ, ਵੀ ਜਿਹੜੀ ਇੰਨੀ ਢਾਹ ਲੱਗਦੀ ਐ ਐਨੂੰ ਐਨੂੰ ਨਾ ਲੱਗੇ, ਪਾਣੀ ਆਪੇ ਵਿੱਚ ਰੋਕ ਕੇ ਤੁਰਿਆ ਜਾਵੇ, ਇੰਨਾ ਨੁਕਸਾਨ ਨਾ ਹੋਵੇ।
ਚੱਲ ਚੱਲ ਆਓ, ਜਦੋਂ ਇਹ ਹੋਇਆ ਹੋਊਗਾ ਤੇ ਫਿਰ ਜਿਹੜੇ ਆਪਣਾ ਇੱਕਦਮ ਧੱਕ ਪੈਂਦੀ ਹੈ ਪਾਣੀ ਦੀ, ਉਹ ਨਹੀਂ ਪਊਗੀ।
ਹਾਂ ਬਿਲਕੁਲ, ਹਾਂ ਬਿਲਕੁਲ, ਉਹ ਨਹੀਂ ਪਊਗੀ, ਇੱਕ ਬੰਨ ਨਹੀਂ ਟੁੱਟੂਗਾ, ਇੱਕ ਆਹ ਜਿਹੜੀ ਵਿੱਚ ਜ਼ਮੀਨ ਇਹ ਬਚੂਗੀ, ਪਾਣੀ ਆਪੇ ਪਰਾਂ ਨੂੰ ਹੋ ਕੇ ਤੁਰਿਆ ਜਾਊਗਾ।
ਪਰ ਆਪ ਚੱਲ ਵੀ ਤੁਰਿਆ ਜਾਊ।
ਹਾਂਜੀ।